ਜਨਮਾਂ ਜਨਮਾਂਤਰਾਂ ਦੇ ਜੇ ਪਾਪ ਮਿਟਾਣੇ ਨੇ, ਕੱਟਣੇ ਨੇ, ਅੰਮ੍ਰਿਤ ਵੇਲੇ 10-15 ਮਿੰਟ ਇਹ ਮੂਲ ਮੰਤਰ ਜਪ ਲਿਆ ਕਰ। ਇਹ ਜਪਦਿਆਂ ਜਪਦਿਆਂ ਜੋ ਮੂਲ ਮੰਤਰ ਦੇ ਗੁਣ ਨੇ, ਤੈਨੂੰ ਪ੍ਰਾਪਤ ਹੋ ਜਾਣਗੇ। ਤੂੰ ਵੀ ਨਿਰਵੈਰ ਹੋ ਜਾਏਗਾ, ਤੂੰ ਵੀ ਨਿਰਭੈ ਹੋ ਜਾਏਗਾ, ਤੂੰ ਵੀ ਸਮੇਂ ਤੋਂ ਨਿਕਲ ਜਾਏਗਾ, ਤੂੰ ਵੀ ਅਜੂਨੀ ਹੋ ਜਾਏਗਾ, ਜਨਮ ਮਰਨ ਤੋਂ ਬਚ ਜਾਏਗਾ। ਮੂਲ ਮੰਤਰ ਦੇ ਜੋ ਹੈ ਰੱਬੀ ਗੁਣ ਨੇ। ਜਨਮਾਂ ਜਨਮਾਂਤਰਾਂ ਦੇ ਜੇ ਪਾਪ ਮਿਟਾਣੇ ਨੇ, ਕੱਟਣੇ ਨੇ, ਅੰਮ੍ਰਿਤ ਵੇਲੇ 10-15 ਮਿੰਟ ਇਹ ਮੂਲ ਮੰਤਰ ਜਪ ਲਿਆ ਕਰ। ਇਹ ਜਪਦਿਆਂ ਜਪਦਿਆਂ ਜੋ ਮੂਲ ਮੰਤਰ ਦੇ ਗੁਣ ਨੇ, ਤੈਨੂੰ ਪ੍ਰਾਪਤ ਹੋ ਜਾਣਗੇ। ਤੂੰ ਵੀ ਨਿਰਵੈਰ ਹੋ ਜਾਏਗਾ, ਤੂੰ ਵੀ ਨਿਰਭੈ ਹੋ ਜਾਏਗਾ, ਤੂੰ ਵੀ ਸਮੇਂ ਤੋਂ ਨਿਕਲ ਜਾਏਗਾ, ਤੂੰ ਵੀ ਅਜੂਨੀ ਹੋ ਜਾਏਗਾ, ਜਨਮ ਮਰਨ ਤੋਂ ਬਚ ਜਾਏਗਾ। ਮੂਲ ਮੰਤਰ ਦੇ ਜੋ ਹੈ ਰੱਬੀ ਗੁਣ ਨੇ।